ਢਾਈ metre cotton digital print shirt ਰਹੇਗੀ, ਫੈਂਸੀ ਥ੍ਰੈਡ ਵਰਕ ਹੋਇਆ ਪਲੱਸ ਆਰੀ ਵਰਕ। ਬਾਟਮ ਇਸ ਦੇ ਨਾਲ ਢਾਈ ਮੀਟਰ ਕਾਟਨ ਦੀ ਰਹੇਗੀ। ਸ਼ਿਫੋਨ ਦਾ ਦੁਪੱਟਾ ਰਹੇਗਾ ਸਵਾ ਦੋ ਮੀਟਰ। ਪੰਜ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। Cambric cotton digital print thread work ਵਾਲਾ ਸ਼ਰਟ ਰਹੇਗਾ, ਸਵਾ ਦੋ ਮੀਟਰ ਦੁਪੱਟਾ ਰਹੇਗਾ। ਟੂ ਸਾਈਡ ਤੁਹਾਨੂੰ ਵਰਕ ਮਿਲੇਗਾ ਦੁਪੱਟੇ ਤੇ। ਅੱਠ ਸੌ ਨੱਬੇ ਚ ਬਾਈ ਕਰ ਸਕਦੇ ਹੋ। ਇੱਕ ਅੱਸੀ ਇੱਕ ਨੱਬੇ ਦੀ ਵੱਡੇ ਪਣੇ ਦੇ ਵਿੱਚ ਕੈਮਰਿਕ ਕਾਟਨ ਬਾਂਦਨੀ ਪ੍ਰਿੰਟ ਦੇ ਵਿੱਚ ਸ਼ਰਟ ਰਹੇਗੀ। ਫਰੰਟ ਤੇ ਹੈਵੀ ਵਰਕ ਰਹੇਗਾ। ਬਾਟਮ ਢਾਈ ਮੀਟਰ ਕਾਟਨ ਦੀ ਥ੍ਰੈਡ ਵਰਕ ਵਾਲੀ, ਦੁਪੱਟਾ ਸਵਾ ਦੋ ਮੀਟਰ। ਸੱਤ ਸੌ ਨੜਿੰਨਵੇਂ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਦੁਪੱਟੇ ਤੇ ਵਰਕ ਰਹੇਗਾ। ਪ੍ਰਿੰਟਡ ਕਾਟਨ ਰਹੇਗਾ, ਕੈਮਰਿਕ ਡਿਜੀਟਲ ਪ੍ਰਿੰਟ, ਢਾਈ ਮੀਟਰ ਸ਼ਰਟ ਰਹੇਗਾ। ਪਿਓਰ ਕੋਰਾ ਕਾਟਨ ਚਿਕਨ ਦੀ ਬਾਟਮ ਰਹੇਗੀ ਦੋ ਮੀਟਰ। ਅੱਠ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਰੀਸਟਾਕ ਕੀਤਾ ਹੈ। ਪਿਓਰ ਚੰਦੇਰੀ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, ਚਿਕਨ ਦਾ ਵਰਕ ਰਹੇਗਾ, ਬਾਟਮ ਤੇ ਵਰਕ ਰਹੇਗਾ। ਮਸਲੀਨ ਦਾ ਦੁਪੱਟਾ ਵਰਕ ਵਾਲਾ ਮਿਲੇਗਾ। ਅੱਠ ਸੌ ਪੰਜਾਹ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪਿਓਰ ਗੀਜ਼ਾ ਕਾਟਨ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, ਇੱਕ ਸੌ ਪਚੱਤਰ ਵੱਡੇ ਪਣੇ ਦੇ ਵਿੱਚ। ਬਾਟਮ ਇਸ ਬਾਟਮ ਇਸ ਦੇ ਨਾਲ ਕੈਮਰਿਕ ਕਾਟਨ ਦੀ ਰਹੇਗੀ ਢਾਈ ਮੀਟਰ, ਬਾਟਮ ਤੇ ਵਰਕ ਰਹੇਗਾ। ਮਸਲੀਨ ਦਾ ਦੁਪੱਟਾ ਵਰਕ ਵਾਲਾ ਸੱਤ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਪਿਓਰ ਕਾਟਨ ਦਾ ਇਹ ਆਪਣੇ ਕੋਲ ਆਲ ਓਵਰ ਕੈਮਰਿਕ ਕਾਟਨ ਦਾ ਸਾਢੇ ਤਿੰਨ ਮੀਟਰ ਵੱਡੇ ਪਣੇ ਵਿੱਚ ਸੂਟ ਰਹੇਗਾ। ਫੁੱਲ ਨੈਕ ਤੇ ਵਰਕ ਆ, ਘੇਰੇ ਤੇ ਆ। ਇਸ ਦੇ ਨਾਲ ਮਸਲੀਨ ਦਾ ਟਾਈ ਡਾਈ ਦੁਪੱਟਾ ਰਹੇਗਾ ਲੈਸ ਵਰਕ ਵਾਲਾ। ਅੱਠ ਸੌ ਨੜਿੰਨਵੇਂ ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਪਿਆਰੇ ਸੂਟ ਸੋਹਣੇ ਰੈਡੀ ਹੋਏ ਨੇ। ਲੇਜ਼ੀ ਬੀਜ਼ੀ ਕਾਟਨ ਰਹੇਗਾ, ਪੰਜ ਮੀਟਰ ਸੂਟ ਰਹੇਗਾ, ਥ੍ਰੈਡ ਵਰਕ ਰਹੇਗਾ ਘੇਰੇ ਤੇ, ਦੁਪੱਟਾ ਇਸ ਦੇ ਨਾਲ। ਪੰਜ ਸੌ ਨੜਿੰਨਵੇਂ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਦੁਪੱਟੇ ਤੇ ਵਰਕ ਰਹੇਗਾ। ਪਾਰਟੀ ਵੇਅਰ ਸੂਟ ਰਹੇਗਾ। ਵਿਸਕੋਸ ਔਰਗੈਂਜ਼ਾ ਸ਼ਰਟ ਰਹੇਗੀ, ਵਰਕ ਮਿਲੇਗਾ ਘੇਰੇ ਤੇ ਵਰਕ, ਪੈਚ ਵਰਕ, ਟੈਬੀ ਸਿਲਕ ਦੀ ਢਾਈ ਮੀਟਰ ਬਾਟਮ, ਔਰਗੈਂਜ਼ਾ ਦੁਪੱਟਾ। ਪੰਦਰਾਂ ਸੌ ਵਿੱਚ ਬਾਈ ਕਰ ਸਕਦੇ ਹੋ। ਪਿਓਰ ਬੀਬਾ ਪ੍ਰਿੰਟਸ ਕੈਮਰਿਕ ਕਾਟਨ ਇੱਕ ਸੌ ਪਚੱਤਰ ਵੱਡੇ ਪ੍ਰਿੰਟ ਸ਼ਰਟ ਰਹੇਗੀ ਪ੍ਰਿੰਟਡ। ਇਸ ਦੇ ਨਾਲ ਪਾਕਿਸਤਾਨੀ ਚਿਕਨ ਪਲਾਜ਼ੋ ਰਹੇਗਾ। ਵਿਦਆਊਟ ਦੁਪੱਟਾ ਇਹ ਸੂਟ ਮਿਲ ਜਾਣਗੇ, ਛੇ ਸੌ ਦੇ ਵਿੱਚ ਬਾਈ ਕਰ ਸਕਦੇ ਹੋ। WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ। ਪਿਓਰ ਕਾਟਨ ਢਾਈ ਮੀਟਰ ਸ਼ਰਟ ਰਹੇਗੀ, ਫਰੰਟ ਤੇ ਆਰੀ ਵਰਕ ਮਿਲੇਗਾ। ਕੰਟਰਾਸਟ ਢਾਈ ਮੀਟਰ ਕਾਟਨ ਦੀ ਬਾਟਮ ਰਹੇਗੀ ਪ੍ਰਿੰਟਡ, ਇਸ ਦੇ ਨਾਲ ਖਾਦੀ ਕਾਟਨ ਦਾ ਦੁਪੱਟਾ। ਇੱਕ ਹਜ਼ਾਰ ਪੰਜਾਹ ਚ ਬਾਈ ਕਰ ਸਕਦੇ ਹੋ। ਪੰਜ ਮੀਟਰ ਸੂਟ ਰਹੇਗਾ ਮਸਲੀਨ ਕਾਟਨ ਦਾ, printed plus thread work ਹੋਇਆ। ਬਾਟਮ ਤੇ ਜਾਂ ਬਾਜੂ ਤੇ ਵਰਕ ਲਿਆ ਸਕਦੇ ਹੋ। ਦੁਪੱਟਾ ਸਵਾ ਦੋ ਮੀਟਰ ਰਹੇਗਾ ਇਸ ਦੇ ਨਾਲ। ਸੱਤ ਸੌ ਨੱਬੇ ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। ਇੱਕ ਹੀ ਕਲਰ ਦੇ ਵਿੱਚ ਇਹ ਅਵੇਲੇਬਲ ਹੈ ਡਿਜ਼ਾਈਨ। ਇਹ ਸੂਟ ਪੰਜ ਮੀਟਰ ਰਹੇਗਾ ਬੀਬਾ ਕਾਟਨ ਦਾ, ਲੈਸ ਦਾ ਵਰਕ ਮਿਲੇਗਾ। ਦੁਪੱਟਾ ਢਾਈ ਮੀਟਰ, ਦੁਪੱਟੇ ਤੇ ਲੈਸ ਲੱਗੀ ਮਿਲੇਗੀ। ਸੱਤ ਸੌ ਨੱਬੇ ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ, ਨਿਊ ਆਏ ਹੋਏ ਸੀ, ਆਪਾਂ ਐਡ ਕੀਤੇ ਨੇ ਐਂਡ ਬਹੁਤ ਹੀ ਪ੍ਰਾਈਸ ਇਹਨਾਂ ਦਾ ਘੱਟ ਹੈ ਜੀ।
ਢਾਈ ਮੀਟਰ ਕਾਟਨ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ, ਆਰੀ ਵਰਕ ਰਹੇਗਾ। ਬਾਟਮ ਢਾਈ ਮੀਟਰ ਕਾਟਨ ਦੀ, ਮਸਲੀਨ ਦਾ ਦੁਪੱਟਾ ਸਵਾ ਦੋ ਮੀਟਰ ਡਿਜੀਟਲ ਪ੍ਰਿੰਟ ਵਾਲਾ, ਪੰਜ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ।